ਜਦੋਂ ਕੋਈ ਪੰਥ ਨੂੰ ਵੰਗਾਰਦਾ, ਉਹ ਉਹਦੇ ਗਾਟੇ ਲਾਹੁਣ ਵਾਲੇ ਵੀ ਪੰਥ 'ਚ ਰਹਿੰਦੇ ਆ। ਇਹ ਜਿਹੜਾ ਪਾਤਸ਼ਾਹੀ ਦਾਅਵਾ, ਇਹ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਤੇ ਕਹਿ ਦਿੱਤਾ, ਹੰਨੇ ਹੰਨੇ ਦੀ ਸਰਦਾਰੀ ਆ ਗੁਰੂ ਕੇ ਖਾਲਸੇ ਦੀ। ਆਹ ਤੇ ਕੁਝ ਨਹੀਂ, ਬਹੁਤ ਕੁਝ ਹਾਲੇ ਜਿਹੜਾ ਹੋਰ ਵੀ ਆ, ਉਹ ਜਗਾਉਣੇ ਪੈਣੇ ਆ। ਹੈਰੀਟੇਜ ਗਰੁੱਪ ਦੂਜੇ ਤੀਜੇ, ਉਹ ਜਿਹੜੇ ਸਰਕਾਰਾਂ ਨੇ ਬਣਾਏ ਤਾਂ ਹੈਗੇ, ਖਾਈ ਜਾਂਦੇ ਆ। ਉਹ ਸਾਡੇ ਦਿੱਲੀ ਤੋਂ ਕੋਈ ਵੀ ਚੱਲਣ ਵਾਲਾ ਸਾਡਾ ਫਾਇਦਾ ਨਹੀਂ ਕਰ ਸਕਦਾ।
ਰਣਜੀਤ ਸਿੰਘ ਬਿੱਟਾ ਕਹਿੰਦੇ ਇਹਨਾਂ ਨੇ ਕਿਹੜਾ ਜੰਗ ਜਿੱਤ ਲਈ, ਇਹਨਾਂ ਨੂੰ ਰਿਹਾ ਕਰ ਦਈਏ, ਇਹਨਾਂ ਨੇ ਕਿਹੜਾ ਜੰਗ ਲੜੀ, ਇਹਨਾਂ ਨੂੰ ਰਿਹਾ ਕਰ ਦਈਏ।
ਇਹ ਉਹ ਤਾਂ ਹੈ ਹੀ, ਉਹਨਾਂ ਦੇ ਰਹਿਮੋ ਕਰਮ ਤੇ ਪਲਦੇ ਆ, ਉਹਨਾਂ ਤੋਂ ਉਹਨਾਂ ਨੂੰ ਗੱਫਾ ਪਾਣੀ ਮਿਲਦਾ, ਉਹਨਾਂ ਦੀ ਛਤਰੀ ਉਹਨਾਂ ਤੇ ਤਣੀਆਂ ਆ, ਜਿਉਂਦੇ ਆ। ਉਹਨਾਂ ਨਾਲ ਤਾਂ ਕੋਈ ਫੋਟੋ ਖਿਚਾ ਲੈ ਤੇ ਉਹ ਬੰਦੇ ਨੂੰ ਪੇਸ਼ੀਆਂ ਭੁਗਤਣੀਆਂ ਪੈ ਜਾਂਦੀਆਂ। ਦੇਖੋ, ਜਿਹੜੇ ਹੈ ਹੀ ਏਜੰਸੀਆਂ ਦੇ, ਉਹਦੇ ਏਜੰਸੀਆਂ ਦਾ ਪੱਖ ਪੂਰਨਗੇ, ਜਿਹੜੇ ਹੈ ਹੀ ਹੱਥ ਠੋਕੇ ਉਹਨਾਂ ਦੇ, ਉਹਨਾਂ ਦੀ ਗੱਲ ਕਰਨਗੇ।
ਸਿੱਖ ਬਾਰਡਰ ਰੋਪੜ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਸ਼ੁਕਰਾਨਾ ਸਮਾਗਮ ਕਰਵਾਇਆ ਜਾ ਰਿਹਾ। ਸਿੱਖਾਂ ਦੀ ਜਿਹੜੀ ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਸੀਗੀ, ਖਾਲਸੇ ਦਾ ਰਾਜ ਸੀਗਾ, ਉੱਥੇ ਸ਼ੁਕਰਾਨਾ ਸਮਾਗਮ ਹੋ ਰਿਹਾ। ਸੰਧੀ ਹੋਈ ਸੀਗੀ ਉਸ ਵੇਲੇ ਦੀ। ਤਾਂ ਅਸੀਂ ਗੱਲਬਾਤ ਕਰਾਂਗੇ, ਸਾਡੇ ਨਾਲ ਭਾਈ ਤਰਸੇਮ ਸਿੰਘ ਮੋਰਾਂਵਾਲੀ ਜੀ ਨੇ, ਤਾਂ ਸਮੂਹ ਜੱਥਾ ਹੈ, ਤਾਂ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਜਿਸ ਤਰੀਕੇ ਦੇ ਨਾਲ ਇੱਥੇ ਜਿੱਤ ਪ੍ਰਾਪਤ ਹੋਈ ਹੈ, ਇਸ ਧਰਤੀ ਦੇ ਉੱਤੇ ਖਾਲਸੇ ਦਾ ਝੰਡਾ ਫਿਰ ਤੋਂ ਲਹਿਰਾਇਆ ਗਿਆ, ਕਿਉਂਕਿ ਇੱਕ ਨਿਸ਼ਾਨ ਸਾਹਿਬ ਜਿਹੜਾ ਲੱਗਿਆ ਹੋਇਆ ਸੀਗਾ। ਭਾਈ ਸਾਹਿਬ ਜੀ ਸਾਡੇ ਨਾਲ ਨੇ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਦੇ ਵਿੱਚ।
ਬਹੁਤ ਕਿਰਪਾ।
ਪਹਿਲਾਂ ਹੀ ਦੋ ਮੇਰੇ ਜ਼ਿਹਨ ਦੇ ਵਿੱਚ ਆ ਰਿਹਾ ਸੀਗਾ ਸ਼ਬਦ, ਮੈਂ ਤੁਹਾਡੇ ਨਾਲ ਸਾਂਝੇ ਕਰਨਾ ਚਾਹੂੰਗਾ। ਦੀਪ ਸਿੱਧੂ ਵੀ ਕਹਿੰਦੇ ਹੁੰਦੇ ਸੀ ਹਮ ਰਾਖਤ ਪਾਤਸ਼ਾਹੀ ਦਾਵਾ। ਤਾਂ ਇੱਥੇ ਆ ਕੇ ਕੀ ਮਹਿਸੂਸ ਹੋ ਰਿਹਾ? ਨੌਜਵਾਨ ਵੀ ਪਹੁੰਚੇ ਹੋਏ ਨੇ, ਖਾਲਸੇ ਦਾ ਰਾਜ ਹੈ, ਪਹਿਲਾਂ ਵੀ ਸੀਗਾ, ਹੁਣ ਵੀ ਹੈ, ਤਾਂ ਕਿਵੇਂ ਦੇਖਦੇ ਹੋ?
ਦੇਖੋ, ਪੰਥ 'ਚ ਹਰ ਤਰ੍ਹਾਂ ਦੇ ਯੋਧੇ, ਸੰਤ ਵੀ, ਸਿਪਾਹੀ ਵੀ, ਯੋਧੇ ਵੀ, ਜਰਨੈਲ ਵੀ ਸਦਾ ਹੀ ਰਹਿੰਦੇ ਆ। ਜਦੋਂ ਕੋਈ ਪੰਥ ਨੂੰ ਵੰਗਾਰਦਾ, ਉਹ ਉਹਦੇ ਗਾਟੇ ਲਾਹੁਣ ਵਾਲੇ ਵੀ ਪੰਥ 'ਚ ਰਹਿੰਦੇ ਆ, ਪੰਥ ਨੂੰ ਪਿਆਰ ਕਰਨ ਵਾਲੇ ਵੀ ਸਦਾ ਹੀ ਰਹਿੰਦੇ ਆ, ਪੰਥ ਦੀਆਂ ਗੁੰਜਾਰਾਂ ਸਦਾ ਹੀ ਪੈਂਦੀਆਂ। ਔਰ ਦੂਜੀ ਗੱਲ, ਇਹ ਜਿਹੜਾ ਪਾਤਸ਼ਾਹੀ ਦਾਅਵਾ, ਇਹ ਤੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਇਹ ਤੇ ਕਹਿ ਦਿੱਤਾ, ਹੰਨੇ ਹੰਨੇ ਦੀ ਸਰਦਾਰੀ ਆ ਗੁਰੂ ਕੇ ਖਾਲਸੇ ਦੀ। ਇਕੱਲੇ ਹੀ ਸਿੰਘ ਆ ਕੇ ਅਟ ਗਏ ਤਾਂ ਕਿੱਥੇ ਦੀਆਂ ਮੋਰਚਾ ਬਣ ਗਿਆ। ਅੜ ਜਾਏ ਕੋਈ, ਖੜ ਜਾਏ, ਜਦੋਂ ਕਿ ਅੜ ਜਾਂਦਾ, ਖੜ ਜਾਂਦਾ, ਫਿਰ ਉਹ ਅਕਾਲ ਪੁਰਖ ਵੀ ਉੱਤੇ ਨਜ਼ਰ ਕਰ ਦਿੰਦਾ, ਫਿਰ ਉਹਦੀ ਨਜ਼ਰ ਹੋ ਜਾਏ, ਫਿਰ ਤੇ ਸਾਰਾ ਕੁਝ ਹੀ ਮਿਲ ਜਾਂਦਾ। ਅੱਜ ਪਰ ਜੋ ਮਹਿਸੂਸ ਹੋ ਰਿਹਾ, ਬਹੁਤ ਖੁਸ਼ੀ ਆ, ਚਾਓ ਉਮਾਓ ਆ ਪੰਥ 'ਚ, ਇਦਾਂ ਹੀ ਰਹਿਣਾ ਚਾਹੀਦਾ। ਸਾਰੇ ਰਲ ਮਿਲ ਕੇ ਰਹੋ ਔਰ ਇਸ ਗੱਲ ਨੂੰ ਅੱਗੇ ਵਧਾਓ। ਬਹੁਤ ਕੁਝ ਆ ਹੱਲੇ, ਆਹ ਤੇ ਕੁਝ ਨਹੀਂ, ਬਹੁਤ ਕੁਝ ਹਾਲੇ ਜਿਹੜਾ ਹੋਰ ਵੀ ਆ, ਉਹ ਜਗਾਉਣੇ ਪੈਣੇ ਆ। ਹੈਰੀਟੇਜ ਗਰੁੱਪ ਦੂਜੇ ਤੀਜੇ, ਉਹ ਜਿਹੜੇ ਸਰਕਾਰਾਂ ਨੇ ਬਣਾਏ ਤਾਂ ਹੈਗੇ, ਖਾਈ ਜਾਂਦੇ ਆ, ਕੁਰਸੀਆਂ ਭੋਗੀ ਜਾਂਦੇ ਆ, ਪਰ ਉਹਨਾਂ ਨੂੰ ਜੋ ਆਪਣੇ ਕਰਨਾ ਚਾਹੀਦਾ ਉਹ ਕਰ ਨਹੀਂ ਰਹੇ। ਫਿਰ ਇਦਾਂ ਹੀ ਦੀਪ ਸਿੱਧੂ ਵਰਗਿਆਂ ਨੂੰ ਕਿਉਂ ਯਾਦ ਕਰਦੇ ਆ? ਉਹ ਕਾਸ਼ ਕਿਤੇ ਅੱਜ ਸਾਡੇ 'ਚ ਹੁੰਦਾ ਤੇ ਅੱਜ ਦੇ ਹਾਲਾਤ ਕੁਝ ਹੋਰ ਹੁੰਦੇ। ਕਈ ਜਿਹੜੇ ਅੱਜ ਸੂਰਮੇ ਸਾਡੇ 'ਚ ਹੈਗੇ ਆ, ਜੇਲ੍ਹਾਂ 'ਚ ਬੈਠੇ ਆ, ਉਹ ਵੀ ਪੰਥ ਨੂੰ ਸਾਂਭਣੇ ਚਾਹੀਦੇ ਆ। ਉਹ ਪੰਥ ਦੀ ਅਮਾਨਤ ਨੇ, ਉਹ ਕਿਸੇ ਇੱਕ ਦੀ ਨਹੀਂ, ਉਹ ਪੰਥ ਦੀ ਅਮਾਨਤ ਨੇ।
ਜਿਹੜੇ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਹੋਏ ਨੇ, ਉਹਨਾਂ ਦੇ ਲਈ ਆਵਾਜ਼ ਵੀ ਚੁੱਕੀ ਜਾ ਰਹੀ ਹੈ, ਲਗਾਤਾਰ ਮੋਰਚੇ ਲੱਗ ਰਹੇ ਨੇ। ਬੀਤੇ ਦਿਨਾਂ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਵੀ ਆਵਾਜ਼ ਗੂੰਜੀ ਕਿ ਉਹਨਾਂ ਨੂੰ ਰਿਹਾ ਕਰੋ, ਪਰ ਹਕੂਮਤ ਕਹਿ ਦਿੰਦੀ ਹੈ ਕਿ ਉਹਨਾਂ ਨੂੰ ਅਹਿਸਾਸ ਹੀ ਨਹੀਂ ਹੈਗਾ, ਉਹਨਾਂ ਨੇ ਜੋ ਕੀਤਾ ਉਸ ਦੀ ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ। ਤੁਹਾਨੂੰ ਕੀ ਲੱਗਦਾ ਇਸ ਤਰੀਕੇ ਨਾਲ?
ਉਹ ਹਕੂਮਤ ਵਿੱਚ ਝੂਠਾ ਆਨੰਦ ਵਾਲਿਆਂ ਦੀ ਆ ਨਾ ਹਕੂਮਤ, ਝੂਠਾ ਆਨੰਦ ਵਾਲਿਆਂ ਦੀ, ਬਜੀਦਿਆਂ ਦੀ, ਉਹ ਰੰਗਿਆਂ ਨੇ ਤਾਂ ਇਹ ਕੁਝ ਹੀ ਕਹਿਣਾ। ਉਹ ਦੇਖੋ ਤਾਂ ਸਹੀ, ਉਹ ਖੜੇ ਕਿਹੜੇ ਪਾਸੇ ਆ? ਬਾਬੇ ਕੇ ਪਾਸੇ ਤਾਂ ਨਹੀਂ ਖੜੇ। ਜੇ ਬਾਬੇ ਕੇ ਪਾਸੇ ਖੜਦੇ ਫਿਰ ਇਹ ਗੱਲ ਨਹੀਂ ਸੀ ਕਹਿੰਦੇ। ਜਿਹੜੇ ਬਾਬਿਆਂ ਦੇ ਪਾਸੇ ਖੜਦੇ ਆ ਉਹ ਤਾਂ ਫਿਰ ਇਹ ਕਹਿੰਦੇ ਵੀ ਸਾਹਿਬਜ਼ਾਦੇ, ਉਹ ਸਾਹਿਬਜ਼ਾਦੇ ਨੇ ਇਨ ਪ੍ਰਵਾਨ ਕਰ ਲਈ ਸੀ, ਮਰਨਾ ਪ੍ਰਵਾਨ ਕਰ ਲਿਆ ਸੀ। ਉਹ ਤਾਂ ਇਹਨੇ ਹੀ ਕਿਹਾ ਸੀ, ਆ ਜਿਹੜੇ ਪ੍ਰਧਾਨ ਮੰਤਰੀ ਜੀ ਇੱਥੇ ਆਏ ਉਦੋਂ ਇਹਨੇ ਕਿਹਾ ਸੀ ਅਸੀਂ ਛੱਡਾਂਗੇ, ਅਸੀਂ ਫਾਂਸੀ ਉਮਰ ਕੈਦ ਚ ਬਦਲਾਂਗੇ। ਉਹਨਾਂ ਦੀ ਡਿਮਾਂਡ ਤਾਂ ਨਹੀਂ ਸੀ। ਤੇ ਉਹਨਾਂ ਨਾਲ ਉਸ ਵੇਲੇ ਭਾਈਵਾਲ ਸੀ ਇਹ ਦਲ, ਅਕਾਲੀ ਦਲ, ਇਹ ਬਾਦਲ ਕਾ। ਔਰ ਉਹ ਜਿਹੜੀ ਗੱਲ ਸੀ ਉਦੋਂ ਤਾਂ ਮੰਨ ਗਏ, ਮੁੜ ਕੇ ਉਹ ਮੁੱਕਰ ਗਏ। ਮਰ ਗਏ ਤਾਂ ਮੁੱਕਰ ਗਏ ਤਾਂ ਕੀ ਫੜ ਲੈਣਾ? ਸੁਣਦੇ ਗੱਲ ਕਿ ਨਹੀਂ? ਜੇ ਕਹੋ ਨਾ ਵੀ ਫਾਇਦਾ ਕੀਤਾ ਉਹਨੇ, ਪੰਜਾਬ ਦਾ ਨੁਕਸਾਨ ਹੀ ਕੀਤਾ। ਉਹ ਸਾਡੇ ਦਿੱਲੀ ਤੋਂ ਕੋਈ ਵੀ ਚੱਲਣ ਵਾਲਾ ਸਾਡਾ ਫਾਇਦਾ ਨਹੀਂ ਕਰ ਸਕਦਾ।
ਮਨਿੰਦਰਜੀਤ ਸਿੰਘ ਬਿੱਟਾ ਕਹਿੰਦੇ ਇਹਨਾਂ ਨੇ ਕਿਹੜਾ ਜੰਗ ਜਿੱਤ ਲਈ, ਇਹਨਾਂ ਨੂੰ ਰਿਹਾ ਕਰ ਦਈਏ, ਇਹਨਾਂ ਨੇ ਕਿਹੜਾ ਜੰਗ ਲੜੀ, ਇਹਨਾਂ ਨੂੰ ਰਿਹਾ ਕਰ ਦਈਏ। ਕਹਿੰਦੇ ਇਹਨਾਂ ਨੇ ਤਾਂ ਬੰਦੇ ਮਾਰੇ ਨੇ, ਅੱਤਵਾਦੀ ਨੇ, ਐਵੇਂ ਕਿਹਾ ਮਨਿੰਦਰਜੀਤ ਸਿੰਘ ਬਿੱਟਾ।
ਯਾਰ ਤੂੰ ਹੁਣ ਗਾਂਹ ਤੋਂ ਗਾਂਹ ਗੱਲ ਨਾ ਪਤਾ ਉਹ ਕਿਹੜੇ ਬੰਦਿਆਂ ਦੀ ਗੱਲ ਕਰਦੇ ਆ। ਉਹਨਾਂ ਬੰਦਿਆਂ ਜਿਹਨਾਂ ਉਹਨਾਂ ਕੋਲ ਕੀ ਆ, ਉਹ ਤਾਂ ਹੈ ਹੀ ਉਹਨਾਂ ਦੇ। ਕੋਈ ਆਮ ਗੁਰੂ ਕੇ ਸਿੱਖ ਨੂੰ ਪੁੱਛ ਕੇ ਵੇਖੋ, ਇਹ ਉਹ ਤਾਂ ਹੈ ਹੀ ਉਹਨਾਂ ਦੇ ਰਹਿਮੋ ਕਰਮ ਤੇ ਪਲਦੇ ਆ। ਉਹਨਾਂ ਤੋਂ ਉਹਨਾਂ ਨੂੰ ਗੱਫਾ ਪਾਣੀ ਮਿਲਦਾ, ਉਹਨਾਂ ਦੀ ਛਤਰੀ ਉਹਨਾਂ ਤੇ ਤਣੀਆਂ ਆ, ਜਿਉਂਦੇ ਆ। ਉਹ ਤਾਂ ਕਹਿਣਗੇ ਹੀ। ਉਹਨਾਂ ਨਾਲ ਇਹਨਾਂ ਨੂੰ ਨਹੀਂ ਰਲਾਇਆ ਜਾ ਸਕਦਾ। ਉਹਨਾਂ ਨਾਲ ਤਾਂ ਕੋਈ ਫੋਟੋ ਖਿਚਾ ਲੈ ਤੇ ਉਹ ਬੰਦੇ ਨੂੰ ਪੇਸ਼ੀਆਂ ਭੁਗਤਣੀਆਂ ਪੈ ਜਾਂਦੀਆਂ। ਉਹਨਾਂ ਦਾ ਰੁਤਬਾ ਥੋੜੀ ਕੋਈ ਨਹੀਂ। ਉਹ ਆ ਤਾਂ ਉਹਨਾਂ ਤੇ ਕਹਿਣਾ ਹੀ ਆ। ਦੇਖੋ ਜਿਹੜੇ ਹੈ ਹੀ ਏਜੰਸੀਆਂ ਦੇ, ਉਹਦੇ ਏਜੰਸੀਆਂ ਦਾ ਪੱਖ ਪੂਰਨਗੇ, ਜਿਹੜੇ ਹੈ ਹੀ ਹੱਥ ਠੋਕੇ ਉਹਨਾਂ ਦੇ, ਉਹਨਾਂ ਦੀ ਗੱਲ ਕਰਨਗੇ।
ਖਾਲਸਾ ਪੰਥ ਚਾਹੁੰਦਾ ਕਿ 96 ਕਰੋੜ ਖਾਲਸਾ ਹੋਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਹਨ ਦੇ ਵਿੱਚ ਆਉਂਦਾ ਕਿ 96 ਕਰੋੜ ਖਾਲਸਾ।
ਨਹੀਂ ਨਹੀਂ ਨਹੀਂ, ਇਹ ਖਾਲਸਾ ਚਾਹਵੇ ਨਾ ਚਾਹਵੇ, ਵੈਸੇ ਖਾਲਸਾ ਤਾਂ ਹੈ ਹੀ 96 ਕਰੋੜ। ਸਾਡਾ ਪਾਤਸ਼ਾਹ ਚਾਹੁੰਦਾ, ਗੁਰੂ ਚਾਹੁੰਦਾ, ਉਹ ਜਿਹੜਾ 96 ਕਰੋੜੀ ਪੰਥ ਹੈ ਪ੍ਰਗਟ ਹੋਣਾ ਹੀ ਹੋਣਾ। ਔਰ ਆ ਹੌਲੀ ਹੌਲੀ ਮਹਾਰਾਜ ਤੁਹਾਨੂੰ ਥੋੜੀ ਥੋੜੀ ਜਿਹੀ ਕੀ ਕਹਿੰਦੇ ਹੁੰਦੇ ਆ ਵੀ ਉਹ ਦੇ ਕੇ ਪਾਵਰ ਉਹ ਦਿਖਾ ਰਿਹਾ, ਉਹ ਹੋਣਾ ਹੀ ਹੋਣਾ। ਉੱਥੇ ਆ ਜਿਹੜੇ ਕਹਿੰਦੇ ਨਾ ਵੀ ਛੱਡਣੇ ਨਹੀਂ, ਇਹਨੇ ਨੱਕ ਰਗੜ ਰਗੜ ਪੈਰੀਂ ਪੈਣਾ।
ਜਿਵੇਂ ਬਾਬੇ ਬਘੇਲ ਸੋਹਣਾ ਦੇ ਪੈਂਦੇ ਸੀ, ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਸਿੰਘ ਸਾਹਿਬ ਦੇ ਪੈਰੀਂ ਪੈਂਦੇ ਸੀ। ਉਹ ਸਮਾਂ ਬਣਨਾ ਹੀ ਬਣਨਾ, ਇਹ ਛਾਨਣਾ ਲੱਗਣਾ ਹੀ ਲੱਗਣਾ। ਆਪਣੇ ਕਿਹੜੇ ਬਗਾਨੇ ਕਿਹੜੇ, ਐਦਾਂ ਹੀ ਪਰਖਾਂ ਹੋਣੀਆਂ, ਹੋਰ ਕਿੱਦਾਂ ਹੋਣੀਆਂ। ਹੁਣ ਸਮਾਂ ਹੋ ਗਿਆ। ਚੰਗਾ ਵੀਰਾ, ਵਾਹਿਗੁਰੂ ਜੀ ਕਾ ਖਾਲਸਾ।
ਜਾਂਦੇ ਇੱਕ ਸੁਨੇਹਾ ਕੋਈ ਸੰਗਤ ਨੂੰ, ਜੋ ਸੰਗਤ ਇੱਥੇ ਹਜੇ ਦੂਰ ਬੈਠੀ ਸੁਣ ਰਹੀ ਹੈ, ਤੁਹਾਨੂੰ ਸੁਣ ਰਹੀ ਹੈ, ਪ੍ਰਚਾਰਕ ਬਹੁਤ ਸਾਰੇ ਪਹੁੰਚੇ ਉਹਨਾਂ ਨੂੰ ਸੁਣ ਰਹੀ ਹੈ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਇਸ ਧਰਤੀ ਦੇ ਬਾਰੇ, ਖਾਲਸੇ ਦੇ ਰਾਜ ਬਾਰੇ?
ਉਹਨਾਂ ਨੂੰ ਇੱਕ ਤਾਂ ਜਾਗਰੂਕ ਰਹੋ, ਇੱਕ ਏਕੇ ਚ ਰਹੋ। ਜਿਹੜੇ ਇੱਥੇ ਸੱਜਣ ਨੇ ਉਹਨਾਂ ਨੂੰ ਵੀ ਉਹ ਪੂਰੇ ਤਿਆਰ ਬਰ ਤਿਆਰ ਰੱਖਣ, ਕਿਸੇ ਨੂੰ ਲੜਨ ਝਗੜਨ ਨਹੀਂ ਦੇਣਾ, ਕੋਈ ਕਿਸੇ ਨੂੰ ਆਸੇ ਪਾਸੇ ਨੂੰ ਨਹੀਂ ਭੱਜਣ ਦੇਣਾ। ਇਹ ਹੁੰਦਾ ਰਿਹਾ, ਕਹਿੰਦੇ ਅੱਗੇ ਸੁਣਿਆ ਵੀ ਫੈਕਟਰੀ ਵਾਲੇ ਥੋੜਾ ਨਾਮ ਨਾ ਦੇਂਦੇ ਆ ਤੇ ਫਿਰ ਉਹ ਬੰਦੇ ਇੱਧਰ ਉੱਧਰ ਹੁੰਦੇ ਰਹੇ। ਇਹ ਨਾ ਕਰਨ ਆ, ਇਸ ਕਰਕੇ ਨਹੀਂ ਲੱਖਾਂ ਰੁਪਈਆ ਪੰਥ ਦਾ ਅੱਜ ਲੱਗ ਰਿਹਾ ਵੀ ਉਹ ਕੁਛ ਕੀਤਾ ਜਾਵੇ। ਉਹ ਕਰਨਗੇ ਫਿਰ ਭੁਗਤਣ ਲਈ ਤਿਆਰ ਰਹਿਣ, ਏਕੇ 'ਚ ਰਹਿਣ। ਤੇ ਗੁਰੂ ਕੇ ਸਿੰਘਾਂ ਨੂੰ ਬੇਨਤੀ ਆ ਵੀ ਸਾਰੇ ਜਾਗਰੂਕ ਹੋਵੋ, ਇਕੱਠੇ ਹੋ ਕੇ ਤੁਰ ਪਓ, ਉਹ ਤੁਹਾਡੇ ਮੂਹਰੇ ਅੜੇ ਹੀ ਨਹੀਂ ਸਕਦਾ ਕੋਈ।
ਜੀ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀ ਸਾਡੇ ਨਾਲ ਸੀਗੇ, ਸਮੂਹ ਜੱਥਾ ਉਹਨਾਂ ਦਾ ਸਾਡੇ ਨਾਲ ਸੀਗਾ, ਗੱਲਬਾਤ ਕਰ ਰਹੇ ਸੀਗੇ। ਜਿੱਥੇ ਸਿੱਖ ਬਾਰਡਰ ਦੇ ਉੱਤੇ ਸੰਗਤ ਆ ਰਹੀ ਹੈ, ਸ਼ੁਕਰਾਨਾ ਸਮਾਗਮ ਹੋ ਰਿਹਾ, ਰੋਪੜ ਦੇ ਵਿੱਚ ਮੌਜੂਦ ਸੀਗੇ। ਇਸ ਤਸਵੀਰ ਨੂੰ ਵੱਧ ਤੋਂ ਵੱਧ ਸਾਂਝਾ ਕਰਦੇ ਹੋਏ ਇਹਨਾਂ ਨੇ ਸੁਨੇਹਾ ਵੀ ਦਿੱਤਾ ਸਿੱਖ ਸੰਗਤ ਦੇ ਲਈ, ਜਿਸ ਤਰੀਕੇ ਦੇ ਨਾਲ ਖਾਲਸੇ ਦਾ ਰਾਜ ਸੀਗਾ। ਕੈਮਰੇ ਸਹਿਯੋਗ ਦੇ ਸੀ ਹਰੀਸ਼, ਧੰਨਵਾਦ।